ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਜੰਮੂ ਕਸ਼ਮੀਰ ਦੇ ਹੀਰਾਨਗਰ ਦੇ ਵਿੱਚ ਲਗਾਤਾਰ ਹੋਏ ਚਾਰ ਟੈਰਰ ਅਟੈਕ ਤੋਂ ਬਾਅਦ 'ਚ ਪੰਜਾਬ ਪੁਲਿਸ ਦੀ ਜੇ ਗੱਲ ਕੀਤੀ ਜਾਵੇ ਤਾਂ ਜੰਮੂ ਕਸ਼ਮੀਰ ਦੇ ਨਜ਼ਦੀਕੀ ਲੱਗਦੇ ਇਲਾਕੇ ਦੇ ਕਰਕੇ ਪਠਾਨਕੋਟ ਜ਼ਿਲ੍ਹੇ ਦੀ ਫੋਰਸ ਪੂਰੀ ਤਰ੍ਹਾਂ ਤਿਆਰ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਅੱਜ ਦੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਪੁਲਿਸ ਦੇ ਵੱਲੋਂ ਸੀਮਾ ਸੁਰੱਖਿਆ ਬਲ ਦੇ ਜਵਾਨਾਂ ਨਾਲ ਮਿਲ ਕੇ, ਆਰਮੀ ਨਾਲ ਵੀ ਮਿਲ ਕੇ ਅੱਜ ਇੱਕ ਵੱਡਾ ਸਰਚ ਆਪਰੇਸ਼ਨ ਜੋ ਹੈ ਭਾਰਤ ਪਾਕਿਸਤਾਨ ਸਰਹੱਦ ਦੀ ਜ਼ੀਰੋ ਰੇਖਾ ਤੇ ਸਿੰਬਲ ਸਕੋਲ ਪਿੰਡ ਦੇ ਵਿੱਚ ਚਲਾਇਆ ਗਿਆ। ਦੱਸ ਦਈਏ ਕਿ ਇਸ ਤੋਂ ਇਲਾਵਾ ਪੂਰਾ ਇਲਾਕਾ ਛਾਵਨੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਕਿਉਂਕਿ ਉੱਥੇ ਹੀ ਅੱਜ ਇੱਕ ਪੰਜਾਬ ਪੁਲਿਸ ਦੇ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਂਦੇ ਹੋਏ ਮੌਕ ਡਰਿਲ ਵੀ ਕੀਤੀ ਗਈ। ਦੱਸ ਦਈਏ ਕਿ ਪੰਜਾਬ ਪੁਲਿਸ ਅਤੇ ਭਾਰਤੀ ਸੈਨਾ ਦੇ ਜਵਾਨਾਂ ਦੇ ਵੱਲੋਂ ਮਿਲ ਕੇ ਇਸ ਮੌਕ ਡਰਿਲ ਨੂੰ ਅੰਜਾਮ ਦਿੱਤਾ ਗਿਆ ਅਤੇ ਪੂਰੀ ਤਰ੍ਹਾਂ ਮੁਸਤੈਦੀ ਦਰਸਾਈ ਗਈ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਸਰਹੱਦੀ ਖੇਤਰ ਦੇ ਵਿੱਚ ਤੈਨਾਤ ਕੀਤੇ ਗਏ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕਿਆਂ ਤੇ ਵੀ ਪੰਜਾਬ ਪੁਲਿਸ ਵੱਲੋਂ ਆਪਣੀ ਨਫਰੀ ਵਧਾ ਦਿੱਤੀ ਗਈ ਹੈ ਅਤੇ ਹਰ ਤਰ੍ਹਾਂ ਦੀ ਜਾਂਚ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਸਰਹੱਦੀ ਖੇਤਰ ਦੇ ਵਿੱਚ ਜੋ ਬਾਹਰੋਂ ਆਏ ਪਰਦੇਸੀ ਲੋਕ ਨੇ, ਉਹਨਾਂ ਦੀ ਵੀ ਡਾਕੂਮੈਂਟਰੀ ਜਾਂਚ ਜੋ ਹੈ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਅਗਿਆਤ ਵਿਅਕਤੀ ਇਲਾਕੇ ਦੇ ਵਿੱਚ ਹਲਚਲ ਨਾ ਕਰੇ। ਇਸ ਤੋਂ ਇਲਾਵਾ ਐਸਐਸਪੀ ਪਠਾਨਕੋਟ ਦੇ ਵੱਲੋਂ ਲਗਾਤਾਰ ਐਡਵਾਈਜ਼ਰੀ ਜਾਰੀ ਕਰਦੇ ਹੋਏ ਲੋਕਾਂ ਨੂੰ ਸੰਦੇਸ਼ ਦਿੱਤਾ ਗਿਆ ਕਿ ਜੇਕਰ ਸਰਹੱਦੀ ਖੇਤਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਅਗਿਆਤ ਵਿਅਕਤੀ ਜਾਂ ਫਿਰ ਅਗਿਆਤ ਵਸਤੂ ਦਿਖਾਈ ਦਿੰਦੀ ਹੈ ਤਾਂ ਤੁਰੰਤ ਪੰਜਾਬ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਅਣਚਾਹੀ ਘਟਨਾ ਨੂੰ ਅੰਜਾਮ ਹੋਣ ਤੋਂ ਬਚਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
सर, बॉर्डर पे सर्च किया है, क्या है सारा मैटर?
ਇਹ ਜਿਹੜਾ ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਆਤੰਕੀ ਹਮਲੇ ਹੋਏ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉੱਥੇ ਰੈੱਡ ਅਲਰਟ ਜਾਰੀ ਹੋਇਆ ਹੈ। ਉਸੀ ਸਿਲਸਿਲੇ ਦੇ ਤਹਿਤ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ joint CASO and anti tunnelling operation ਕਰਾਇਆ ਅਲੋਂਗ ਵਿਥ BSF। ਇਹਦੇ ਵਿੱਚ ਪੂਰਾ ਜਿਹੜਾ ਉਹ ਬਾਰਡਰੀ ਖਿੱਤਾ ਹੈ, ਉਸ ਨੂੰ ਸਰਚ ਕਰਾਇਆ ਗਿਆ। ਇਸ ਤੋਂ ਇਲਾਵਾ ਨਾਲ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨਾਕੇ ਹੈ ਜਾਂ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਐਡੀਸ਼ਨਲ ਡਿਪਲੋਇਮੈਂਟ ਹੋਈ ਹੈ ਫੋਰਸ ਦੀ। ਹੈੱਡਕੁਆਰਟਰ ਵੱਲੋਂ ਸਾਨੂੰ ਐਂਡ ਜਿਹੜੇ ਬਾਕੀ ਹੋਰ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉਹਨਾਂ ਨੂੰ ਵੀ ਐਡੀਸ਼ਨਲ ਫੋਰਸ ਮਿਲੀ ਹੈ। ਤਾਂ ਉੱਥੇ ਉਹਨਾਂ ਨੂੰ ਸਟੇਟ ਆਫ ਰੈਡੀਨੈਸ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਕੋਲ ਜਿਹੜਾ ਸਮਾਨ, ਇਕਵਿਪਮੈਂਟ, ਗੈਜਟਸ ਹੈਗੇ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਰ meetings with BSF, army, intelligence agencies ਉਹ ਹੋਈਆਂ ਹੈਗੀਆਂ ਐਂਡ ਇਹਦੇ ਵਿੱਚ ਜਿਹੜੇ ਐਕਸ਼ਨੇਬਲ ਇਨਪੁਟਸ ਔਰ ਆਪਰੇਸ਼ਨਲ ਸਟ੍ਰੈਟਜੀਜ਼ ਹੈ, ਉਹ ਸ਼ੇਅਰ ਕੀਤੀਆਂ ਗਈਆਂ ਹੈਗੀਆਂ। ਇਵਨ ਪਠਾਨਕੋਟ ਪੁਲਿਸ ਵੱਲੋਂ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਹੈਗੀਆਂ, ਜਿਹੜੇ ਸਰਹੱਦ ਦੇ ਉੱਤੇ ਸਾਡੇ ਪਿੰਡ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਸੈਂਸਿਟਾਈਜ਼ ਕਰਾਇਆ ਗਿਆ ਹੈ ਕਿ ਜੇ ਉੱਥੇ ਕੋਈ ਤੁਹਾਨੂੰ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਜਾਪਦੀ ਹੈ, ਤਾਂ ਉਹਦੀ ਜਿਹੜੀ ਇਤਲਾਹ ਹੈ ਉਹ ਪੁਲਿਸ ਨੂੰ, ਉਹ ਕੰਸਰਨਡ SHO, control room ਔਰ ਹੋਰ ਜਿਹੜੇ ਕਮਿਊਨੀਕੇਸ਼ਨ ਚੈਨਲਸ ਦੇ ਰਾਹੀਂ ਉਹ ਪੁਲਿਸ ਨੂੰ ਦਿੱਤੀ ਜਾਵੇ।